ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈਗਾ ਸਵੇਰ ਦੇ ਛੇ ਵੱਜ ਕੇ ਵੀਹ ਮਿੰਟ ਹੋ ਗਏ ਨੇਗੇ ਤੇ ਹੁਣ ਨਾ ਮੈਂ ਕੱਚਾ ਵਿਹੜਾ ਸੰਭਰ ਕੇ ਹਟੀ ਨੇ, ਪੱਕਾ ਆਹ ਨਵਾਂ ਕਮਰਾ ਜਿਹੜਾ ਬਣਾਇਆ ਇਹ ਸਾਰਾ ਸੰਭਰ ਕੇ ਹਟੀਆਂਗੀ ਬਾਰ ਬੂਰ ਤੇ ਧਾਰਾਂ ਧੂਰਾਂ ਕੱਢ ਲਈਆਂ। ਅੱਜ ਗੋਹਾ ਤਾਂ ਮੈਂ ਸੁੱਟਿਆ ਨਹੀਂ ਕਿਉਂਕਿ ਆਪਣੇ ਹੈਲਪਰ ਭੈਣ ਪੁੱਛੀ ਹੋਈ ਉਹ ਆਊਗੀ। ਅੱਜ ਹੈਗੀ ਹੈ ਜੀ ਕੱਤਕ ਦੇ ਮਹੀਨੇ ਦੀ ਸੰਗਰਾਂਦ। ਵਾਹਿਗੁਰੂ ਸਾਰਿਆਂ ਲਈ ਇਹ ਮਹੀਨਾ ਖੁਸ਼ੀਆਂ ਭਰਿਆ ਹੋਵੇ ਤੇ ਇੱਕ ਫਸਲ ਆਊ, ਇੱਕ ਫਸਲ ਦੀ ਬਿਜਾਈ ਹੋ ਜੂ ਕੱਤਕ ਕੱਤਕ ਦੇ ਮਹੀਨੇ ਦੇ ਵਿੱਚ, ਕਿਉਂਕਿ ਝੋਨੇ ਦੀ ਫਸਲ ਹੈ ਜਿਹੜੀ ਵੱਢ ਕੇ ਵੇਚੀ ਜਾਊਗੀ ਕਿਸਾਨਾਂ ਦੀ, ਜਿਹੜੀ ਕਣਕ ਦੀ ਫਸਲ ਹੈ ਉਹ ਉਹ ਉਹਦੀ ਬਿਜਾਈ ਹੋ ਜੂਗੀ। ਤੇ ਵਾਹਿਗੁਰੂ ਸਾਰਿਆਂ ਲਈ ਹੈ ਨਾ ਤੰਦਰੁਸਤੀ ਰੱਖੇ ਸਭ ਨੂੰ ਤੇ ਫਸਲਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ। ਵੱਡੀ ਗੱਲ ਹੈ ਜੀ ਤੰਦਰੁਸਤੀ, ਸਰੀਰ ਦੀ ਤੰਦਰੁਸਤੀ ਬਖਸ਼ੇ ਬਸ ਵਾਹਿਗੁਰੂ, ਕਿਸੇ ਦਾ ਬੁਰਾ ਨਾ ਕਰਾਵੇ, ਵੱਡੀ ਗੱਲ ਇਹ ਆ ਮਹਾਰਾਜ। ਤੇ ਅੱਜ ਕਥਾ ਹੋ ਰਹੀ ਹੈ ਗੁਰਦੁਆਰਾ ਸਾਹਿਬ, ਪਹਿਲਾਂ ਆਸਾ ਦੀ ਵਾਰ ਲੱਗੀ ਸੀ, ਉਦੋਂ ਬਾਅਦ ਭੋਗ ਪੈਣਗੇ। ਸਰਦਾਰ ਜੀ ਵੀ ਗੁਰਦੁਆਰਾ ਸਾਹਿਬ ਗਏ ਹੋਏ ਨੇ ਤੇ ਬੀਬੀ ਵੀ। ਤੇ ਮੈਂ ਇਸ ਕਰਕੇ ਨਹੀਂ ਗਈ, ਫਿਰ ਸੁਖਮਨ ਹੋਰਾਂ ਦੀ ਹੁਣ ਸੁਨੇਹਾ ਜਾਂਦੀਆਂ ਨੇ, ਹੁਣ ਇਹਨਾਂ ਦੀ ਰੋਟੀ ਬਣਾਉਣੀ ਹੈਗੀ ਤੇ ਭੋਗ ਨੂੰ ਟਾਈਮ ਲੱਗਦਾ, ਸੰਗਰਾਂਦ ਦਾ ਦਿਨ ਲੇਟ ਪੈਂਦਾ ਭੋਗ। ਬਾਹਰਲੇ ਗੁਰਦੁਆਰੇ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਊ, ਇੱਧਰ ਦੇ ਅੰਦਰਲੇ ਗੁਰਦੁਆਰੇ ਲੇਟ ਪਊਗਾ ਭੋਗ, ਤਾਂ ਕਰਕੇ ਮੈਂ ਗਈ ਨਹੀਂ। ਫਿਰ ਮੈਂ ਬੱਚਿਆਂ ਦੇ ਸਕੂਲ ਲੇਟ ਹੋ ਜੂ ਹਨਾ, ਫਿਰ ਔਖਾ ਹੋ ਜਾਂਦਾ ਹੈ। ਇੱਕ ਘਰੇ ਮੱਝ ਸੂਣ ਵਾਲੀ ਹੈਗੀ, ਮੈਂ ਗਾਹਾਂ ਹੀ ਗਾਹਾਂ ਜਾਈ ਨੇ। ਅੱਜ ਆਵਾਜ਼ ਮੱਝ ਸਾਡੀ ਦਸ ਦਿਨ ਵੱਧ ਲਏਗੀ ਤੇ ਮਤਲਬ ਉਹ ਝੋਟੀ ਵਾਂਗੂ ਇਹ ਲਊਗੀ ਪੰਦਰਾਂ ਦਿਨ ਵੱਧ, ਹਜੇ ਕੋਈ ਨੇੜਾ ਤੇੜਾ ਨਹੀਂ ਹੈਗਾ ਸੂਣ ਦਾ। ਕੰਘਾ ਚੱਕ ਲਿਆ ਪੁੱਤ, ਆ ਜਾ। ਬਰਫੀ ਬੀਬੀ ਦਾ ਸੰਧਾਰਾ ਆਇਆ, ਇੱਧਰ ਆਇਆ। ਚਲੋ ਜੀ ਆਪਾਂ ਸਰਵਾ ਲਈਏ ਤੇ ਦਿਖਾਉਣੇ ਆ ਦਿਨ ਭਰ ਦਾ ਬਲੌਗ। ਕੱਲ੍ਹ ਤਾਂ ਵਿੱਚ ਹੀ ਕੱਚ ਘਰ ਦਾ ਝਾੜ ਚੜ੍ਹ ਗਿਆ, ਵਿੱਚ ਹੀ ਰਿਸ਼ਤੇਦਾਰ। ਅੱਜ ਦੇਖੋ ਕਿਸ ਤਰ੍ਹਾਂ ਦਾ ਦਿਨ ਲੰਘੂਗਾ ਹਨਾ, ਤੇ ਵਾਹਿਗੁਰੂ ਵਧੀਆ ਹੀ ਦਿਨ ਲੰਘਾਵੇ। ਤੇ ਆਪਾਂ ਪਾਉਣੇ ਆ ਜੀ ਸਿਹਰਾ ਗੁਰਮਨ ਜੋਤ ਦਾ ਤੇ ਗੁਰਸੁਖਮਨ ਦਾ ਬਾਅਦ ਚ ਪਾਹਾਂਗੇ। ਤੇ ਇੱਕ ਕੋਰ ਪੱਕੀ ਪਈ ਹੈਗੀ, ਅੱਜ ਮੇਰੀ ਹੈਲਪਰ ਭੈਣ ਠੀਕ ਆ ਜੂਗੀ। ਚੱਲ ਮੈਨੂੰ ਆਇਆਗਾ ਇੱਕ ਆ ਰਾਤ ਹੋਰ ਹੋ ਗਿਆ ਤੇ ਗੁੰਮਾ ਇੱਥੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਮੈਂ ਤਾਂ ਨਾ ਕੱਲ੍ਹ ਰਿਸ਼ਤੇਦਾਰ ਆ ਗਏ ਮੈਂ ਕਿਹਾ ਚੱਲ ਮੈਂ ਸੋਫਿਆਂ ਦੇ ਕਵਰ ਧੋਤੇ ਸੀ, ਮੈਂ ਕਿਹਾ ਮੈਂ ਆਥਣੇ ਚੜਾ ਲੂੰਗੀ। ਆਥਣੇ ਚੜਾਉਣ ਲੱਗੀ, ਇੱਕ ਤਾਂ ਵੱਡੇ ਸੋਫੇ ਤੇ ਤਾਂ ਕਵਰ ਸੁਖਮਨ ਨੇ ਚੜਾਤਾ, ਛੋਟੇ ਤੇ ਇੱਕ ਤੇ ਗੁਰਮਨ ਨੇ ਚੜਾਉਂਦੀ ਚੜਾਉਂਦੀ ਇਹ ਤੇ ਲੋਟ ਨਹੀਂ ਆਇਆ। ਮੈਂ ਕਿਹਾ ਚੱਲ ਮੈਂ ਛੋਟੇ ਚੜਾ ਕੇ ਉਹ ਤੋਂ ਚੜਾ ਦੂੰ। ਪਤਾ ਨਹੀਂ ਕੀ ਗੱਲ, ਪਾਈਪ ਨਾ ਜਿਹੜੀ ਆ ਪਰਦਿਆਂ ਵਾਲੀ ਪਾਈਪ ਸੀਗੀ, ਉਹ ਡਿੱਗ ਕੇ ਮੇਰੇ ਆ ਚੁੰਝ 'ਚ ਖੁੱਭ ਗਈ, ਇੱਥੇ ਇੰਨਾ ਲਹੂ ਨਿਕਲਿਆ, ਰਾਤ ਚੁੰਨੀ ਲਿਬੜ ਗਈ ਲਹੂ ਨਾਲ। ਮੈਂ ਤਾਂ ਇਹੀ ਬਹਿ ਗਈ ਮੱਥਾ ਫੜ ਕੇ, ਤੇਲੀ ਪੈਣ ਵਾਲੀ ਹੋ ਗਈ। ਤੇ ਉਹ ਠੀਕ ਹੋਈ ਤੇ ਸਾਰਾ ਸਾਰੀ ਰਾਤ ਸਿਰ ਦੁਖੀ ਗਿਆ, ਕਦੇ ਸੁਖਮਨ ਘੁੱਟੇ ਸਿਰ, ਕਦੇ ਗੁਰਮਨ ਘੁੱਟੇ, ਮੈਨੂੰ ਤਾਂ ਐਂ ਲੱਗੇ ਮੇਰੀ ਜਾਨ ਨਿਕਲੂਗੀ। ਤੇ ਸੱਟ ਖਾ ਲਈ। ਬੀਬੀ ਗਾਂ ਤੇ ਕਹਿੰਦੀ ਤੜਕੇ ਕਿਹੜਾ ਦਿਨ ਨਹੀਂ ਚੜ੍ਹਦਾ ਜੀ, ਸੱਟ ਖਾ ਲਈ। ਮੈਂ ਫਿਰ ਉਹ ਰਲੀ ਹੋਈ ਤੀ ਸੱਟ, ਮੈਨੂੰ ਐ ਹੋ ਗਿਆ ਵੀ ਚੱਲ ਹੁਣ ਮੈਂ ਵਿਹਲੀ ਹੋਈ ਆ, ਕਿਹੜਾ ਨੀਂਦ ਆਉਂਦੀ ਆ। ਤਾਂ ਸਾਢੇ ਸੱਤ ਹੀ ਹੋਏ, ਸੱਤ ਕੁ- ਪੌਣੇ ਕੁ ਸੱਤ ਦਾ ਟਾਈਮ ਸੀ ਹਨਾ ਗੁਰਮਨ, ਕੰਮ ਧੰਦਾ ਕਰਕੇ ਮੈਂ ਤਾਂ ਸੋਫਿਆ ਇਹਨਾਂ ਨੇ ਪਰਦੇ ਪੁਰਦੇ ਪਾ ਤੇ ਕਮਰੇ 'ਚ। ਚੱਲ ਮੈਂ ਕਿਹਾ ਚੱਲ ਮੈਂ ਸੋਫਿਆਂ ਦੇ ਕੱਪੜੇ ਚੜਾ ਲੈਣੇ, ਨਾਲ ਮੇਰੇ ਗੁਰ ਸੁਖਮਨ ਹੋਰੀਆਂ ਇਹ ਲੱਗ ਗਈਆਂ, ਕਹਿੰਦੀ ਮੰਮਾ ਚੱਲ ਆਪਾਂ ਕਰ ਦਾਨੇ। ਇਸ ਤਰ੍ਹਾਂ ਹੋਇਆ ਕੰਮ ਮੇਰੇ ਨਾਲ, ਸੱਟ ਮਰਵਾ ਲਈ। ਚਲੋ ਜੀ, ਦਿਖਾਉਣੇ ਦਿਨ ਭਰ ਦਾ ਬਲੌਗ। ਪੈਂਦੇ ਪੈਂਦੇ ਸਾਰਾ ਦਿਨ ਵਧੀਆ ਲੰਘ ਗਿਆ, ਰਾਤ ਨੂੰ ਸੱਟ ਖਾ ਲਈ। ਲੋ ਜੀ, ਇੱਧਰ ਤਾਂ ਰੱਖੀ ਚਾਹ, ਪੌਣੇ ਗਿਆਰਾਂ ਹੋ ਗਏ ਨੇ। ਮੈਂ ਅੱਜ ਝਾੜ ਚੜ੍ਹੀ ਦਾ ਆਪਣਾ ਤਕਰੀਬਨ ਸਾਰਾ ਕੰਮ ਨਿਬੜ ਗਿਆ ਤੇ ਮੈਂ ਇੱਧਰਲਾ ਵਿਹੜਾ ਧੋਂਦੀ ਸੀ, ਇੱਧਰ ਪਾਈਪ ਲਾਉਂਦੀ ਸੀ, ਅਚਾਨਕ ਗੱਡੀ ਕੱਢਣੀ ਪੈ ਗਈ ਇਹਨਾਂ ਨੂੰ। ਤੇ ਗੱਡੀ ਕੱਢ ਕੇ ਅਸੀਂ ਟਰੈਕਟਰ ਦੀ ਸਰਵਿਸ ਕਰਾ ਲਈ ਤੀ ਦੁਬਾਰੇ, ਪਤਾ ਨਹੀਂ ਟਰੈਕਟਰ 'ਚ ਕੀ ਗੜਬੜ ਨਿਕਲ ਆਈ। ਕੇਰਾਂ ਤਾਂ ਅਸੀਂ ਚਲਾ ਲਈ, ਸਰਵਿਸ ਸਾਲ ਬਾਅਦ ਕਰਾਉਣੀ ਹੁੰਦੀ, ਉਹ ਤਾਂ ਕਰਾ ਲਈ ਤੀ। ਪੰਦਰਾਂ ਸੋਲਾਂ ਹਜ਼ਾਰ ਉਹ ਲੱਗਾ ਤੀ, ਹੁਣ ਅੱਜ ਪਤਾ ਨਹੀਂ ਕਿੰਨੇ ਕੁ ਲੱਗ ਕੇ ਖੜਾ ਸੁੱਟੂ। ਤੇ ਇਹ ਜਾਂਦੇ ਨੇਗੇ, ਮੈਂ ਇਧਰੋਂ ਕੱਚਾ ਵਿਹੜਾ ਗਿੱਲਾ ਕਰਤਾ, ਗੱਡੀ ਦੇ ਟਾਇਰਾਂ ਨਾਲ ਗਾਰਾ ਆਊਗਾ। ਪਤਾ ਨਹੀਂ ਪਹਿਲਾਂ ਮੇਰੇ ਗਾਲਾਂ ਪੈ ਕੇ ਹਟੇ ਨੇ, ਕਹਿੰਦੇ ਜਿੱਦੇ ਗੱਡੀ ਕੱਢਣੀ ਹੁੰਦੀ ਗਿੱਲਾ ਹੋ ਜਾਂਦਾ, ਜਾਂ ਮੀਂਹ ਆ ਜਾਂਦਾ ਜਾਂ ਧੋ ਦਾਣੇ। ਚਾਹ ਬਣ ਗਈ? ਹੈਲੋ, ਚਾਹ ਬਣੀ ਪਈ ਆ। ਨਹੀਂ ਨਾ ਵਗ ਜਿਓ ਕਿਤੇ। ਇੱਧਰ ਬੀਬੀ ਬੋ ਰਹੀ ਆ ਮੰਜਾ, ਦੇਖ ਮੇਰੀ ਚਾਹ ਨਾ ਨਿਕਲ ਜੇ। ਗੈਸ ਬੰਦ ਕਰਦਾ, ਰਿੱਝੀ ਜਾਂਦੀ ਹੈ ਚਾਹ ਤਾਂ। ਬੀਬੀ ਦਾ ਨਮੂਨਾ ਦਿਖਾਵਾਂ, ਬੀਬੀ ਦਾ ਨਮੂਨਾ ਮੰਜੇ ਦਾ।
ਦੇਖੋ ਜੀ, ਬੀਬੀ ਮੰਜਾ ਬੁਣਦੀ ਆ ਜਿਹੜਾ ਆਪਣਾ ਟੁੱਟ ਗਿਆ ਸੀ ਉਦੋਂ ਜੂਨ ਆ ਚ ਸਾਉਣ ਜੇ ਚੋਂ, ਫਿਰ ਸਾਉਣ ਦਾ ਮਹੀਨਾ ਆ ਗਿਆ, ਫਿਰ ਚਾਚੇ ਨੇ ਵਰਕਸ਼ਾਪ ਵਾਲੇ ਨੇ ਮੰਜਾ ਬਣਾ ਕੇ ਨਹੀਂ ਦਿੱਤਾ। ਜੇ ਚਾਚੇ ਵਰਕਸ਼ਾਪ ਵਾਲੇ ਨੇ ਮੰਜਾ ਬਣਾ ਕੇ ਦੇਤਾ, ਫਿਰ ਸੱਸ ਨੂੰਹਾਂ ਬਿਮਾਰ ਹੋ ਗਈਆਂ। ਹੁਣ ਸੈਂਤ ਆਈ ਹੈ ਜੀ, ਕੱਲ ਤਣਿਆ, ਅੱਜ ਬੁਣਦੇ ਆ ਬੀਬੀ। ਫਿਰ ਕੱਲ ਤਣਿਆ ਜੀ, ਫਿਰ ਸਾਡੇ ਰਿਸ਼ਤੇਦਾਰ ਆ ਗਏ, ਕੁਛ ਮੈਂ ਝਾੜ ਝਾੜਨ ਲੱਗ ਗਈ, ਫਿਰ ਸ- ਮੰਜਾ ਚੱਕ ਕੇ ਅੰਦਰ ਲਾਤਾ, ਫਿਰ ਰਿਸ਼ਤੇਦਾਰ ਆ ਗਏ। ਹੂੰ ਧੋਣਾ ਬਸ ਕੱਲਾ ਧੋ ਧੋ ਧੋਣ ਧੋਣ ਵਾਲਾ ਰਹਿ ਗਿਆ ਸਾਰਾ ਤਕਰੀਬਨ। ਮੈਂ ਤਾਂ ਵਿਹਲੀ ਹੋ ਗਈ। ਅੱਜ ਹੈਗੀ ਹੈ ਸਤਾਰਾਂ ਤਰੀਕ, ਸਤਾਰਾਂ ਤਰੀਕ ਨੂੰ ਝਾੜ ਚੜਾਈਏ ਵਿਹਲਾ ਕਰਕੇ। ਦੀਵਾਲੀ ਵਾਲੇ ਦਿਨਾਂ ਦੀ ਆਈ ਤੀ। ਲੋ ਜਿਹੜਾ ਟਾਈਮ ਹੈ ਜੀ, ਸਾਢੇ ਚਾਰ ਪੌਣੇ ਪੰਜ ਦਾ ਟਾਈਮ ਹੈਗਾ ਤੇ ਹੁਣ ਸਿਰ ਵਾਹਿਆ। ਅੱਜ ਸਵੇਰ ਦਾ ਟਾਈਮ ਹੀ ਨਹੀਂ ਸੀ ਲੱਗਿਆ ਸਿਰ ਵਾਹੁਣ ਦਾ, ਕਿਉਂਕਿ ਆਪਣੇ ਅੱਜ ਘਰ ਧੋਤਾ, ਸੋਹਣਾ ਸੋਹਣਾ ਘਰ ਹੋ ਗਿਆ। ਆਏ ਹਾਏ, ਹਜੇ ਤਾਰਾਂ ਤੇ ਕੱਪੜੇ ਲਾਉਣ ਵਾਲੇ ਪਏ ਨੇ, ਉਹ ਲਾਉਣੇ ਆਗੇ। ਬੀਬੀ ਨੇ ਮੰਜਾ ਭਰਤਾ, ਇਹਦੇ ਕੱਪੜਾ ਲਾਉਣਾ ਹੈ। ਉਹ ਮੰਜਾ ਛੋਟਾ ਸੀ, ਇਹ ਵੱਡਾ ਕਰਕੇ ਇੰਨਾ ਸੂਤ ਘਟ ਗਿਆ ਤੇ ਆਹ ਪਾਤਾ। ਚਲੋ ਉੱਤੋਂ ਕੱਪੜਾ ਲੱਗ ਜੂ, ਗੰਦਾ ਨਹੀਂ ਹੋਊਗਾ ਹਨਾ। ਅੱਜ ਧੋਤਾ ਗਿਆ ਆਪਣਾ ਘਰ, ਸੋਹਣਾ ਸੋਹਣਾ ਹੋ ਗਿਆ। ਅੱਜ ਗਾਰੇ ਉਦੋਂ ਇਧਰੋਂ ਧੋਤਾ, ਉਧਰੋਂ ਗੱਡੀ ਕੱਢਣੀ ਪਏਗੀ। ਨੇ ਮੇਰੇ ਗਾਲਾਂ ਪਈਆਂ ਨੇ, ਗੱਡੀ ਦੇ ਟਾਇਰ ਲਿਬੜ ਗਏ।
ਕਿੱਥੇ ਗਏ ਸੀ?
ਟਰੈਕਟਰ ਦੁਬਾਰੇ ਪਤਾ ਨਹੀਂ ਕੀ ਹੋ ਗਿਆ ਟਰੈਕਟਰ ਨੂੰ। ਉਹ ਲਿਆਂਦਾ ਸੰਦ ਟਰੈਕਟਰ ਦਾ ਬਰਨਾਲੇ ਤੋਂ, ਉਹ ਗੱਡੀ ਕੱਢਣੀ ਪਏਗੀ। ਅੱਧੇ ਕੁ ਤਾਂ ਕੱਪੜੇ ਉਰੇ ਮੈਂ ਲਾਤੇ ਸੀਗੇ।
ਤਾਂ ਕੱਲ ਮੈਂ ਜੇਬ ਚ ਪਾਈ ਸੀ ਰੁਮਾਲ, ਐਂ ਧੋਤੀ ਗਈ।
ਮੈਨੂੰ ਵੀ ਲੱਗਿਆ ਮੈਂ ਕਿਹਾ ਚੱਲ ਧੋਤੀ ਗਈ ਵਿੱਚ ਮਸ਼ੀਨ ਦੇ ਵਿੱਚ ਦੋ ਤਿੰਨ ਗੇੜੇ ਆ। ਲਾਲ ਵਾਲੀ ਤਾਂ ਨਿਕਲੀ ਧੋਤੇ ਦਰਵਾਜ਼ੇ ਦੇ। ਆਹ ਕਮਰੇ 'ਚ ਉਹ ਰਹਿ ਗਿਆ, ਉਹ ਸਾਫ਼ ਤਾਂ ਹੋਇਆ ਹੋਇਆ ਜਾਣੀ ਕਿ ਹਨਾ ਕੱਪੜਾ ਲੀੜਾ ਸੈੱਟ ਜਿਹਾ ਵੀ ਕਰਨ ਵਾਲਾ ਹੁੰਦਾ, ਕੱਪੜਾ ਲੀੜਾ ਸੈੱਟ ਜਿਹਾ ਕਰਨ ਵਾਲਾ ਰਹਿੰਦਾ ਇੱਧਰ। ਸਾਫ਼ ਤਾਂ ਹੋ ਗਿਆ ਸਾਰਾ ਘਰ। ਅੱਜ ਇੱਥੇ ਪੋਚਾ ਨਹੀਂ ਲੱਗਿਆ ਕਮਰਿਆਂ 'ਚ, ਮੈਂ ਕਦੇ ਧੋਤੇ ਨਹੀਂ ਕਮਰਿਆਂ 'ਚ, ਮੈਂ ਪੋਚੇ ਨਹੀਂ ਲਾਉਣੀ ਹੁੰਦੀ ਹੈਗੀ। ਤੇ ਹੁਣ ਨਾ ਮੈਂ ਇੱਥੋਂ ਕੱਪੜਾ ਲੀੜਾ ਸੈੱਟ ਕਰ ਲੂੰਗੀ, ਨਾ ਕੱਪੜਾ ਨੀ ਤੈਅ ਮਾਰ ਲੂੰਗੀ।
ਦੋ ਵਜੇ ਦਿਨ ਧੋਤਾ ਤੀ ਮੈਂ, ਦੋ ਵਜੇ ਧੋ ਕੇ ਫਿਰ ਮੈਂ ਨਹਾਤੀ, ਨਹਾ ਕੇ ਚਾਹ ਕਰੀ, ਚਾਹ ਕਰਕੇ ਸਬਜ਼ੀ ਅੱਜ ਸਵੇਰੇ ਬਣਾਈ ਸੀ, ਉਹੀ ਪਈ ਹੈ, ਗੋਈ ਬਣਾ ਲਈ ਸੀ, ਪਈ ਹੈ ਸਵੇਰ ਵਾਲੀ। ਸਵੇਰ ਵਾਲੀ ਚੀਰ ਕੇ ਰੱਖੀ ਆ, ਗੋਭੀ ਹੋਈ ਆ, ਕੱਲ੍ਹ ਸਰਦਾਰ ਜੀ ਵੱਧ ਲਿਆਏ। ਜੇ ਮੈਂ ਕਿਹਾ ਹੁਣ ਕਰਾਂਗੇ ਪਰਸੋਂ ਤੱਕ ਖਰਾਬ ਹੋ ਜੂ ਗੋਭੀ ਦੀ ਸਬਜ਼ੀ ਨਾ। ਗੋਭੀ ਪਈ, ਤੜਕੇ ਵਾਸਤੇ ਗੋਭੀ ਕੱਟ ਕੇ ਰੱਖ ਲਈ। ਤੇ ਹੁਣ ਮਹਾ ਪਾਣੀ ਪਿਆਉਣਾਗਾ, ਪਾਣੀ ਪਿਆ ਕੇ ਧਾਰਾਂ ਕੱਢਣੀਆਂ ਨੇਗੀਆਂ। ਤੇ ਮਾਸੀ ਲਾ ਲਈ ਆ ਗੋਹੇ ਵਾਲੀ, ਉਹ ਆਉਣ ਲੱਗ ਗਈ। ਚਲ ਗੋਹਾ ਸੁੱਟ ਜਾਂਦੇ ਕੁਛ। ਅੱਜ ਹੀ ਨਹੀਂ ਮੈਂ ਭਾਰ ਚੱਕਿਆ ਹੈਗਾ, ਅੱਜ ਹੀ ਮੇਰੇ ਦਰਦ ਘੱਟ ਹੋਇਆਗਾ ਤੇ ਬਹੁਤ ਫਰਕ ਪੈਂਦਾ ਜਦੋਂ ਹਨਾ ਆਪਣਾ ਭਾਰ ਬੋਝ ਬੰਦ ਹੋਵੇ ਫਿਰ। ਤੇ ਚਲ ਹੁਣ ਉਹ ਵਿਚਾਰੀ ਸਿਆਲੋ ਸਿਆਲ ਸੱਟ ਜੂ, ਨੇ ਦੋ ਰੁਪਈਏ ਉਹਨੂੰ ਬਣ ਜਾਣਗੇ, ਨੇ ਆਪਣਾ ਕੰਮ ਸਰਜੂ ਨੇ ਉਹਦਾ ਸਰਜੂ ਹਨਾ। ਮੰਜਾ ਪੀੜ੍ਹੀ ਸਾਰਾ ਧੋਤਾ ਗਿਆ, ਇੱਕ ਪੀੜ੍ਹੀ ਦਾ ਕੱਪੜਾ ਰਹਿ ਗਿਆ ਅੱਜ ਹਨਾ, ਉਹ ਕੱਲ੍ਹ ਨੂੰ ਧੋਊਂਗੀ। ਇੱਕ ਮੰਜਾ ਜਿਹੜਾ ਅੱਜ ਬੁਣਿਆ ਉਹਦੇ ਕੱਪੜਾ ਰਹਿ ਗਿਆ ਲਾਉਣ ਵਾਲਾ, ਇੱਕ ਪੀੜ੍ਹੀ ਦਾ ਕੱਪੜਾ। ਉਹ ਇੰਨਾ ਗੰਦਾ ਤਾਂ ਕਾਹਨੂੰ ਆ, ਤੇ ਦੋ ਕੁ ਮਹੀਨੇ ਹੋ ਗਏ ਧੋਤਾ ਸੀ, ਪਤਾ ਰੋਟੀ ਖਾਣ ਵੇਲੇ ਡਾਉਣੇ ਆ ਪੀੜ੍ਹੀ। ਤੇ ਦੇਖੋ ਆਹ ਸੂਟ ਮੈਂ ਗੁਰਮੀਤ ਤੋਂ ਕਰਵਾਇਆ ਸੀਗਾ, ਆਹ ਸੀ ਇਸ ਤਰ੍ਹਾਂ ਘੇਰੇ ਤੇ ਕਢਾਈ ਹੈਗੀ, ਬਟਨ ਲਾ ਕੇ ਗਲਾ ਹੈਗਾ, ਬਾਹਾਂ ਤੇ ਕਢਾਈ ਹੈਗੀ। ਇਹ ਨਾ ਡਰਾਈ ਕਲੀਨ ਕਰਾਉਣ ਵਾਸਤੇ ਕੱਢਿਆ ਹੈਗਾ, ਕਰੀਮ ਸਲਵਾਰ ਹੈ ਇਹਦੇ ਨਾਲ। ਤੇ ਹੁਣ ਜਿਹੜੇ ਡਰਾਈ ਕਲੀਨ ਕਰਾਉਣ ਵਾਲੇ ਸੂਟ ਉਹ ਕਰਵਾਉਣੇ ਨੇਗੇ। ਤੇ ਇੰਨੇ ਫਿਰ ਹੁਣ ਕਣਕ ਵੱਜ ਜੀਰੀ ਵੱਢਣ ਲੱਗ ਜਾਣਗੇ, ਕਣਕ ਬੀਜਣ ਲੱਗ ਜਾਣਗੇ, ਦੁਬਾਰਾ ਟਾਈਮ ਨਹੀਂ ਹੋਣਾ। ਹੁਣ ਬਸ ਆਹ ਦੀਵਾਲੀ ਦੀਆਂ ਛੁੱਟੀਆਂ ਨੇ, ਇਹੋ ਜਿਹੇ ਕੰਮ ਕਰਦੇ ਆ ਕਰਨ ਵਾਲੇ, ਨਹੀਂ ਤਾਂ ਅਲਮਾਰੀ ਲਿਆਉਣ ਵਾਲੀ ਹੈਗੀ, ਕੱਪੜਾ ਲੀੜਾ ਧਾਰਨ ਨੂੰ। ਸਰਦਾਰ ਜੀ ਨੂੰ ਤਾਂ ਹੋਰ ਹੀ ਨਹੀਂ ਜਾਣਾ ਆਉਣਾ ਲੋਟ ਆਉਂਦਾ। ਅੱਜ ਪਹਿਲਾਂ ਬਰਨਾਲੇ ਗਏ, ਹੁਣ ਟਰੈਕਟਰ ਖਲਾਇਆਗਾ, ਸਮਾਨ ਲਿਆ ਕੇ ਪੰਦਰਾਂ ਸੋਲਾਂ ਹਜ਼ਾਰ ਪਹਿਲਾਂ ਲੱਗ ਗਿਆ, ਬਾਈ ਹਜ਼ਾਰ ਦਾ ਸਮਾਨ ਅੱਜ ਆਇਆ ਟਰੈਕਟਰ ਦਾ। ਪਤਾ ਨਹੀਂ ਕੀ ਹੋ ਗਿਆ ਖੜੇ ਖੜੇ ਨੂੰ ਜੈ ਵੱਡੇ ਨੂੰ, ਮਸ਼ੀਨਰੀ ਦਾ ਹੀ ਨਹੀਂ ਪਤਾ ਲੱਗਦਾ ਚੱਲਦੀ ਚੱਲਦੀ ਦਾ ਵੀ ਕੀ ਹੋ ਜੇ ਕਿਹੜੇ ਵੇਲੇ। ਹੁਣ ਕਹਿੰਦੇ ਵੀ ਚੱਲ ਹੁਣ ਅੱਜ ਸਮਰਾਲ ਵਾਲਿਆਂ ਕਾ ਜੀਰੀ ਵੱਢਣ ਵਾਲੀ ਪਈ ਹੈਗੀ, ਵੀ ਜੀਰੀ ਵੱਢਣੀ ਆ ਹਨਾ, ਆਪਦੇ ਸੰਦ ਬਿਨਾਂ ਕਿੱਥੇ ਸਰਦਾ ਹੁੰਦਾ ਹੈਗਾ। ਆਹ ਮੈਂ ਅਮਨੀ ਤੋਂ ਕਰਵਾਇਆ ਸੀ ਪ੍ਰਿੰਟ ਵਾਲਾ ਸੂਟ ਡਿਜ਼ਾਈਨ ਲਵਾ ਕੇ, ਦੋ ਸਾਲ ਹੋ ਗਏ ਤਿੰਨ ਕਰਵਾਏ ਨੂੰ। ਉਹੀ ਗੱਲ ਆਪਾਂ ਕਰਵਾ ਤਾਂ ਲੈਂਦੇ ਹਾਂ ਹਨਾ ਸੂਟ ਜੇ ਫਿਰ ਪੈਂਦੇ ਨਹੀਂ, ਸੂਤੀ ਸੂਟ ਹੀ ਪੈਂਦੇ ਨੇ ਘਰੇ, ਲੋਣਾ ਲੂਣਾ ਵਾਲੇ ਮੈਥੋਂ ਪੈਂਦੇ ਨਹੀਂ ਜਮੇ ਵੀ।
ਪਹਿਲਾਂ ਪਾ ਕੇ ਸਰਸੋਂ ਦਾ ਡੱਬਾ ਦਿੱਤਾ, ਸੌ ਰੁਪਏ ਦਿੱਤਾ, ਮਲਾਜਾ ਰੱਖਦੀ ਫਿਰ।
ਫਿਰ ਮਲਾਜਾ ਰੱਖਦੀ ਆ ਨਾਨਕੇ ਕੰਨੀਓ।
ਹਮ।
ਹੁਣ ਤਾਂ ਸਿਆਲ ਸਿਆਲ ਵਿਆਹ ਹੀ ਵਿਆਹ ਚੱਲਣਗੇ।
ਹਿੰਦੂ ਲੈ ਗਿਆ ਤੁਹਾਨੂੰ, ਹਿੰਦੂ ਲੈ ਗਿਆ ਸੀ।
ਹੈ ਨਾ, ਖੁਸ਼ਪਾਲ ਨਾਲ ਗਈਆਂ ਸੀ ਅਸੀਂ, ਖੁਸ਼ਪਾਲ ਆਇਆ ਸੀ ਇੱਧਰੋਂ।
ਅੱਛਾ, ਉਹ ਤੋਂ ਬਾਅਦ ਫਿਰ ਬਰਨਾਲੇ ਵਗ ਗਏ।
ਉਹ ਬਰਨਾਲੇ ਲੰਘ ਗਏ, ਸਾਨੂੰ ਉੱਥੇ ਛੱਡ ਕੇ ਆਉਂਦੇ ਅਸੀਂ ਬੱਸ ਬੱਸ ਨਾ ਆਉਂਦੇ ਬੱਸ ਤੇ ਆਏ ਅਸੀਂ, ਫਿਰ ਉਹ ਤਾਂ ਵੀ ਲੇਟ ਆਉਂਗੇ।
ਆ ਜਾਂਦੇ ਤਾਰ ਗਏ, ਆਉਂਦੇ ਚੜਾ ਲਿਆ ਆ। ਆ ਧਰੇ ਹੋ, ਕੁਛ ਨਹੀਂ ਹੁੰਦਾ, ਕਿਹੜਾ ਰੋਜ਼ ਆਇਆ ਜਾਂਦਾ।
ਫਿਰ ਸਮਾਨ ਤੇ ਉੱਥੇ ਰੱਖ ਲਿਆ, ਬੱਸ ਤੇ ਚੜ੍ਹੇ ਨਹੀਂ, ਘਰੇ ਆ ਕੇ ਉਤਰ ਗਏ।
ਸਮਾਨ ਹਾਂ ਘਰੇ ਆ ਕੇ
ਉਹ ਤਾਂ ਬਣੀ
ਮਾਮਾ ਧੀਆਂ ਤੇ ਸਿੱਧੀ ਬੱਸ ਆਉਂਦੀ ਆ।
ਨਾ ਢੱਡਰੀ ਤੋਂ, ਢੱਡਰੀ ਤੋਂ ਬਦਲੀ ਬਾਵਾ।
ਗੱਡੀ ਤੋਂ ਕਰਾਈ।
ਹਾਂ, ਬਸ ਢੱਡਰੀ ਤੋਂ ਆ ਗਏ।
ਤੇਰੇ ਕੋਲ ਹੁਣ ਅਸੀਂ ਸੂਟਾਂ ਦੇ ਬਹਾਨੇ ਆਵਾਂਗੇ।
ਆ ਜਿਓ, ਮੈਂ ਤਾਂ ਆਪ ਕਹਿਣੀ ਆ, ਉਹ ਤਾਂ ਆਇਆ ਨਹੀਂ ਜਾਂਦਾ।
ਊਂ ਤਾਂ ਆਇਆ ਨਿਕਲਿਆ ਨਹੀਂ ਜਾਂਦਾ, ਬਹਾਨੇ ਨਾਲ ਨਿਕਲਿਆ ਜਾਂਦਾ ਨਾ ਕਿਸੇ ਪ੍ਰੋਗਰਾਮ ਨੇ ਜਾਂ ਕੋਈ ਚੀਜ਼
ਹੋਰ
ਜਮਾ ਨੀ ਆਇਆ ਜਾਂਦਾ,
ਦੇ ਬਹਾਨੇ।
ਹੋਰ
ਕਿੰਨੀ ਕੋਈ ਜ਼ੋਰ ਲਾ ਲੇ ਪਾਪਾ, ਭਾਵੇਂ ਵੀਹ ਵਾਰੀ ਕੁਛ ਹੋਈ ਜਾਵੇ।
ਜਿੰਨੀ ਕੋਈ ਜ਼ੋਰ ਲਾ ਲੇ। ਅਸੀਂ ਵੀਰਪਾਲ ਕੋਲ ਬਾਲਾ ਮਥੇ ਵੀ ਹੁਣ ਜਾਵਾਂਗੇ, ਹੁਣ ਜਾਵਾਂਗੇ, ਉਹ ਵਿਚਾਰਾ ਛੁੱਟੀ ਲਾ ਉਹ ਕੱਟ ਕੇ ਵੀ ਦੁਬਾਰੇ ਮੁੜ ਗਿਆ।
ਜਾਵਾਂਗੇ ਜੀ, ਉੱਥੇ ਵੀ ਨਹੀਂ ਆ ਜਾਂਦਾ। ਸਾਥੋਂ ਵੀ ਨਹੀਂ ਆਏਗਾ ਜਾਂ ਨਹੀਂ ਕਰਵਾਇਆ ਹੋਇਆ ਸੀ ਉਦੋਂ।
ਫੇਰ
ਉਦੋਂ ਆਮਣੀ ਦਾ ਬਾਹਰ ਜਾਣ ਜਿਹੜਾ ਹੋ ਗਏ, ਕੱਪੜੇ ਹੋ ਗਏ ਸਿਉਣ ਵਾਲੇ, ਫਿਰ ਬਸ ਉਦੋਂ ਆਈ ਹੋ ਗਿਆ।
ਹਮ, ਹਮ। ਲੋ ਜੀ, ਸਾਬੀ ਆਈ ਹੈ ਸਹੁਰਿਆਂ ਤੋਂ। ਅਹ ਸੁਖਮਨ ਜਿਹੜਾ ਸੂਟ ਲਿਆਈ ਸੀ, ਕਹਿੰਦੀ ਮੈਂ ਸਿਉਂ ਦੂੰਗੀ, ਉਹ ਅਸਲ ਲੋਟ ਨਹੀਂ ਆਈ, ਕਢਾਈ ਨਹੀਂ ਲੋਟ ਆਈ ਉਹਦੀ। ਵੀ ਤੁਸੀਂ ਸਾਬੀ ਦੇਖ ਲੈ, ਉਰੇ ਦੇਖ ਲੈ ਖੋਲ ਕੇ, ਜੇ ਸੌਰੀ ਦੇਖ ਲਈ ਫਿਰ ਉੱਥੋਂ ਫੜ ਕੇ ਲਿਆਉਣਾ ਪੈਂਦਾ, ਫੇਰ ਦੁਬਾਰਾ ਉਹ ਕਰਨਾ।
ਮੈਂ ਮਹਾਰਾਜ ਤੇਰੇ ਰੰਗ ਇੱਕੋ ਜਿਹੇ ਹੋ ਜਾਣਗੇ, ਨਾਲੇ ਫਿਰ ਬਾਅਦ ਸਲਵਾਰ ਉਹੀ ਜਿਹੀ ਸੋਹਣੀ ਨੀ ਲੱਗਦੀ ਹੁੰਦੀ ਸਲਵਾਰ।
ਉਹ ਤਾਂ ਕਹਿੰਦੀ ਸੀ ਆਮੀ, ਕਹਿੰਦੀ ਰੰਗ ਤਾਂ ਮੈਂ ਬਦਲ ਦੂੰ।
ਅੱਛਾ।
ਆ ਹੁਣ ਫੋਨ ਕੱਟ ਲਿਆ ਜਦੋਂ, ਇਹ ਰੰਗ ਮੈਂ ਬਦਲ ਦਿੰਦੀ।
ਨਾ ਸਲਵਾਰ ਵੀ ਗੋਡਿਆਂ ਵਾਲੀ ਹੁਣ ਵਧੀਆ ਨੀ ਲੱਗਦੀ
ਹੁਣ ਉਹਨੂੰ ਕਹਿੰਦੀ ਕਿ ਬਦਲੀ
ਨਾ ਪੁੱਤ, ਇਹ ਖਾਣ ਵਾਸਤੇ ਨੇ, ਇਹ ਡੋਲਣ ਵਾਸਤੇ ਨਹੀਂ।
ਐ ਡੇਗ ਨਾ ਪੁੱਤ, ਖਾ ਲੈ ਨਾ, ਖਾ ਲੈ।
ਮਾਸੀ ਕੋਲ ਜਾਈ, ਵੀਰਪਾਲ ਕੋਲ ਦੇ ਆਈ ਲੱਡੂ ਪਿੰਨੀ ਉਹਨੂੰ ਲੋਹੜੀ ਦਾ, ਦੀਵਾਲੀ ਦਾ। ਹੂੰ।
ਦੱਸ ਨਾ ਨਾ ਡੱਬੇ ਹੀ ਲੈ ਗਏ, ਪੰਜ ਡੱਬੇ ਲੈ ਗਏ ਹੁਣ।
ਟੋਆ ਕੱਢ ਲਿਆ ਸੀ ਕਿ ਬਣੀ ਨਹੀਂ ਅਜੇ? ਚਲੋ ਬੇਬੇ ਜੀ ਨੂੰ
ਬੇਬੇ ਕੋਲ ਜਾਣਾ ਹਜੇ ਮੈਂ।
ਗਈ ਨਹੀਂ ਅੱਜ?
ਮੈਂ ਹਜੇ ਉਦੋਂ ਆਈ, ਇੱਧਰ ਹੀ ਆਈ ਸੀ, ਦਸ ਕੁ ਮਿੰਟ ਹੋਏ ਤੇ ਆਈ।
ਉਹ ਤਾਂ ਠੀਕ ਹੋਊ।
ਹਾਂ, ਇਹ ਤਾਂ ਠੀਕ ਹੈ ਉਂਗਲ, ਪਰ ਹੁਣ ਤਾਂ ਡਾਕਟਰ ਤਾਂ
ਉਹ ਤਾਂ ਹੁਣ ਪਤਾ ਹੀ ਆ ਭਾਈ, ਬਹੁਤ ਔਖਾ।
ਹੋਰ ਵਿਚਾਰੀ ਉਮਰ ਵੀ ਬਾਹਲੀ ਹੋ ਗਈ ਉਹਦੀ, ਉਮਰ ਦੇ ਹਿਸਾਬ ਨਾਲ ਆਏ ਬੀਬੀ ਕੋਈ ਦਿਮਾਗ ਆ ਵਧੀਆ ਹਨਾ,
ਹੋਰ ਰੱਬ ਉਸ ਨੂੰ ਲੈ, ਉਹ ਤਾਂ
ਹਾਂ, ਪਛਾਣ ਲੈ
ਜਿਵੇਂ
ਸਾਰੀਆਂ ਗੱਲਾਂ
ਜਾ। ਹੁਣ ਮੈਂ ਜੇ
ਉਮਰ ਠੀਕ
ਕਰਦੀ ਆ।
ਵਗ ਜੇ, ਹੁਣ ਚੱਲ ਮੈਂ ਤਾਂ ਮੰਨਾ, ਜੇ ਵਗ ਜੇ ਉਹਨੂੰ ਪਛਾਣ ਲੂ, ਕਹਿੰਦੀ ਸਰਬੀ ਦੀ ਕੁੜੀ ਆ।
ਉਹਦੀ ਪਛਾਣ ਲੈਂਦੀ ਆ ਕਿ ਤੂੰ ਫਲਾਨੀ ਆ।
ਅੱਛਾ ਜੀ।
ਹੋਰ ਆਏ ਨੀ, ਦਿਮਾਗ ਤਾਂ ਪੂਰਾ ਵਧੀਆ, ਉਹ ਉਹ ਕਮਜ਼ੋਰੀ ਹੋ ਗਈ।
ਹੂੰ ਦਿਮਾਗ ਤਾਂ ਹੁਣ ਸਰਨੇ ਆਈ ਹੋਈ ਸੀਗੀ ਮਾਮੇ ਦੀ ਕੁੜੀ, ਉਹਨੂੰ ਵੀ ਪਛਾਣ ਲਿਆ ਤੀ, ਕਹਿੰਦੀ ਇਹ ਸੰਘਾਰੇ ਦੀ ਕੁੜੀ ਆ।
ਉਹ ਜਿਹੜੀ ਦੂਜੀ ਆ, ਉਹ ਉਹ ਦੂਜੀ ਜਸਵੀਰ ਦੀ ਸੱਸ ਆ ਜਿਹੜੀ, ਉਹ ਵਿਚਾਰੀ ਦਾ ਦਿਮਾਗ ਨਹੀਂ ਹੈਗਾ।
ਕੌਣ?
ਉਹ ਥੋੜੀ ਦੂਜੀ ਕੀ ਆ, ਨਿੰਦਰ ਕੇ ਹਨਾ, ਉਹ ਵੀ ਕਹਿੰਦੀ ਕਹਿੰਦੀ ਵਿਚਾਰੀ ਸਾਡੀ ਬੇਬੇ ਦਾ ਕਹਿੰਦੀ ਆਪ ਔਖਾ ਹੀ ਆ, ਉਹ ਕਈ ਸਾਲਾਂ ਦਾ ਉਹ ਦ- ਚੇਤਾ ਭੁੱਲਣਾ, ਉਹਦਾ ਚੇਤਾ ਭੁੱਲਣਾ।
ਨਿੰਦਰ ਕੇ। ਅੱਛਾ, ਉਹ ਨੀ ਮੈਂ ਦੇਖੀ, ਮੈਂ ਤਾਂ ਵਿਚਾਰੀ ਕਦੇ ਉਹ ਵੀ ਐਂ ਹੈਗੀ ਦਾ। ਫੇਰ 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 ਨਾ ਇਹਦਾ ਐ ਦਿਮਾਗ ਹੈ, ਮੇਰੀ ਨਾਨੀ ਦਾ ਦਿਮਾਗ ਹੋ ਗਿਆ ਸੀ ਦੋ ਸਾਲਾਂ ਦਾ, ਇਹਦਾ ਦਿਮਾਗ ਵਧੀਆ ਪਿਆ, ਸਾਰਿਆਂ ਨੂੰ ਪਛਾਣ ਲੈਂਦੀ ਹੈ, ਜਵਾਕਾਂ ਨੂੰ ਵੀ ਕਹਿ ਦਿੰਦੀ ਹੈ।
ਹੂੰ। ਮਾਮਾ ਕਿਵੇਂ ਹੁਣ, ਚਾਚਾ ਤੋਂ
ਬਸ ਉਹ ਵੀ ਬੁਖਾਰ ਜਿਹਾ ਚੜੀ ਜਾਂਦਾ ਬਸ।
ਉਹ ਦੁਬਾਰੇ ਟੈਸਟ ਕਰਵਾਇਆ?
ਜੇ ਕਈ ਵਾਰ ਆ ਮੰਮੀ ਦੱਸਦੀ ਸੀ, ਕਹਿੰਦੀ ਕੀਮੋ ਕਰਾਉਣ ਲੱਗ ਜਾਂਦਾ, ਕੇਰਾ ਖੂਨ ਘੱਟ ਆ ਗਿਆ, ਪਤਾ ਨਹੀਂ ਤਾਂ ਨਹੀਂ ਕਰੀ। ਇੱਕ ਦਿਨ ਕਹਿੰਦੀ ਬੁਖਾਰ ਚੜਿਆ ਆ ਗਿਆ, ਕਹਿੰਦੀ ਤਾਂ ਨਹੀਂ ਦਵਾਈ ਦਵਾਈ ਦਿੱਤੀ ਦਵਾਈ।
ਪਤਾ ਨਹੀਂ ਇਹ ਬਿਮਾਰੀਆਂ ਚੰਦਰੀਆਂ ਕਿੱਥੋਂ ਚੱਲੀਆਂ ਨੇ ਵੱਡੀਆਂ।
ਹੋਰ ਕਿਉਂ ਡੋਲੀ ਜਾਂਦੇ ਪੁੱਤ, ਖਾ ਲੈ।
ਛੱਡਦੀ ਐ ਤਾਂ ਸੱਜ ਚ ਪਾ ਕੇ।
ਹਾਂ, ਠੰਡਦੀਆਂ
ਸੀਰਤ ਨਹੀਂ ਆਈ?
ਆਈ ਉੱਥੇ ਵੀਰਪਾਲ ਕੋਲੇ ਖੜਿਆਈ ਗਈ ਭੋਰੇ।
ਹੂੰ, ਸੀਰਤ ਨਹੀਂ ਆਈ?
ਆਈ ਹਾਏ, ਜਮੀ ਕਰਤਾ ਲੋਟ।
ਚਲ ਕੋਈ ਨਾ, ਝਾੜੂ ਲਾ ਦਾਂਗੇ, ਝਾੜੂ ਲਾ ਦਾਂਗੇ ਭਾਈ।
ਸੀਰਤ ਨੂੰ ਲਿਆਈ ਨਹੀਂ। ਸੀਰਤ ਤਾਂ ਕਹਿੰਦੀ ਛੁੱਟੀ ਵਾਲੇ ਦਿਨ ਵਗ ਜੀ। ਮੈਂ ਕਿਹਾ ਮੇਰਾ ਸੂਟ ਪਿਆ ਸਿਉਣ ਵਾਲਾ, ਜਿਸ ਦਾ ਕੱਲ ਨੂੰ ਸਿਉਣਾ।
ਆਏ ਤੇਰੇ ਬਿਨਾਂ ਰਹਿ ਪੂ ਜਰਾ ਰਹਿਣਾ ਪੈ ਗਿਆ ਸਰ।
ਤੂੰ ਮੰਮਾ ਫਿਰ ਪਰਸੋਂ ਨੂੰ ਕਹਿੰਦੀ ਉਹਨੂੰ ਵੀ ਪਰਸੋਂ ਨੂੰ ਦੇ ਦੂੰ ਤੈਨੂੰ, ਜਾਂ ਤੂੰ ਅੱਜ ਸਿਉਂਦੇ ਆਪਾਂ ਪਰਸੋਂ ਨੂੰ ਵਗ ਜਾਂਗੇ ਜਾਂ ਛੁੱਟੀ ਵਾਲੇ ਦਿਨ। ਮੈਂ ਕਿਹਾ ਉਹ ਦੇ ਕੇ ਜਾਊ ਜਾਣ ਕੇ।
ਤੇ
ਮੈਂ ਕਿਹਾ
ਹਾਂ, ਰਾਜ ਦਾ ਸੂਟ ਸਿਉਂਦਾ।
ਉਹਦਾ ਸੂਤੀ ਫੜਾਇਆ ਸੀ ਪਹਿਲਾਂ ਉਦੋਂ ਉਦੋਂ ਮੈਂ ਉਹੀ ਆ ਗਈ ਸੀ। ਉਹ ਕਹਿੰਦਾ ਸੂਟ ਦੇਣਾ, ਕਹਿੰਦੀ ਕਿਹੜਾ ਸਿਆਵਾਂ? ਹਾਂ, ਕਹਿੰਦੀ ਫਿਰ ਤੂੰ ਹੀ ਸਿਉਂਦੇ, ਮੇਰੀ ਫਿਟਿੰਗ ਦਾ ਪਤਾ ਲੱਗ ਜੂ।
ਹੂੰ ਹੂੰ।
ਫਿਰ ਮੈਂ ਕਿਹਾ ਚੱਲ ਫੜਾ ਆਈ। ਉਹ ਕਹਿੰਦੀ ਵਧੀਆ ਆ ਗਈ। ਪਹਿਲਾਂ ਮੈਨੂੰ ਐ ਸੀ ਨਾ ਉਹ ਹੋਵੇ।
ਸਾਡੀ ਕੁੜੀ ਭਾਈ ਇਹ ਬੁਟੀਕ ਹੈ, ਇਹਦੀ ਫਿਟਿੰਗ ਵਾਲੀ ਸੋਹਣੀ ਆਉਂਦੀ ਹੈ। ਪਰ ਅਸੀਂ ਵੀਰਪਾਲ ਦੇ ਵਿਆਹ ਵੇਲੇ ਕਿਹਾ ਵੀ ਕੱਪੜੇ ਸਿਉਂ ਰਿਹਾ ਉਹਨੂੰ, ਇਹਦੇ ਕੋਲ ਵਿਚਾਰੀ ਕੋਲ ਬਾਹਲਾ ਹੋਤੀ।
ਹਾਂ, ਕੱਪੜੇ ਹੈਗੇ ਹੀ ਵਾਲੇ
ਇੱਕ ਤੇਰੇ ਦਿਓਰ ਦਾ ਵਿਆਹ ਤੀ, ਇੱਕ ਇਹਦੀ ਨਣਦ ਦਾ ਵਿਆਹ ਤੀ, ਇੱਕ ਵੀਰਪਾਲ ਦਾ ਵਿਆਹ ਤੀ, ਕੱਪੜੇ ਇਹਦੇ ਕੋਲ ਹੈਗੇ ਤੀ ਬਾਹਲੇ ਘਰ ਦੀ।
ਘਰ ਦੀ ਹੋ ਗਏ।
ਫਿਰ ਅਸੀਂ ਤੰਗ ਨਹੀਂ ਕਰਿਆ ਇਹਨੂੰ, ਮੈਂ ਵਿਚਾਰੀ ਨੂੰ ਕਾਹਨੂੰ ਤੰਗ ਕਰਨਾ। ਇੱਕ ਕੁੜੀ ਨਿਆਣੀ ਹੈ, ਆਹ ਤਾਂ ਆਪਣਾ ਨਿਆਣਾ ਤੀ ਜਮੀ, ਆਹ ਤਾਂ ਆਪਣਾ ਹੈ
ਹੋਰ ਅਗਲਾ ਹੁਣ ਦੁੱਧ ਕਢਾਤਾ, ਹੁਣ ਟਿਕਣ ਲੱਗ ਗਈ।
ਪਰ ਤਾਂ ਬਾਹਲੀ ਸੋਹਣੀ ਸੀ।
ਪਰ ਤੇ।
ਹੋਰ।
ਲੋ ਜੀ, ਸ਼ਾਮ ਦੇ ਕੰਮ ਆਪਾਂ ਨੇ ਕਰ ਲਏ ਨੇਗੇ ਤੇ ਸਰਬੀ ਵੀ ਆ ਕੇ ਬਾਗੀ ਆ ਸਹੁਰਿਆਂ ਤੋਂ, ਮਿਲ ਗਈ ਚੱਲ ਹਨਾ। ਤੇ ਬਸ ਹੁਣ ਰੋਟੀ ਖਾ ਲਾਂਗੇ। ਆਪਣੇ ਸਾਰੇ ਤਕਰੀਬਨ ਸਾਰੇ ਕੰਮ ਨਿਬੜ ਗਏ ਨੇਗੇ ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।